ਅੱਜ ਆਪਣਾ ਤੀਜਾ ਦਿਨ ਆ। ਅੱਜ ਆਪਾਂ ਜਿਹੜਾ ਹੈ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਜਾਵਾਂਗੇ। ਦੋ ਹਜ਼ਾਰ ਤੇਰਾਂ ਦੇ ਵਿੱਚ ਤਾਂ ਇਹ ਮੰਨ ਲਓ ਅੰਦਰ ਆ ਗਿਆ ਸੀ ਪਾਣੀ ਤੇ ਪੱਥਰਾਂ ਨਾਲ ਗੁਰੂ ਘਰ ਜਿਹੜਾ ਹੈਗਾ ਭਰ ਚੁੱਕਿਆ ਸੀਗਾ। ਉਹ ਪੱਥਰ ਜਿਹੜਾ ਹਜੇ ਵੀ ਲੰਗਰ ਹਾਲ ਦੇ ਵਿੱਚ ਰੱਖਿਆ ਹੋਇਆ। ਕੀ ਖਰੀਦਿਆ ਜਾਂਦਾ? ਸਭ ਤੋਂ ਪਹਿਲਾਂ ਡਾਂਗਾ ਲੈਂਦੇ ਆ। ਡਾਂਗਾਂ ਦੇ ਥੱਲੇ ਜਿਹੜੀ ਆਹ ਥੱਲੇ ਛੁਰੀ ਹੁੰਦੀ ਹੈ ਵੀ ਮੰਨ ਲਓ ਬਰਫ਼ ਦੇ ਵਿੱਚ ਵੀ ਤੇ ਕਈ ਵਾਰੀ ਤਿਲਕਣ ਹੁੰਦੀ ਹੈ, ਉੱਥੇ ਵੀ ਜਿਹੜਾ ਕਾਮਯਾਬ ਆ ਜਿਹੜਾ ਹੁੰਦੀ ਹੈ, ਥੋੜ੍ਹਾ ਸਹਾਰਾ ਵੀ ਲਾ ਦਿੰਦੀ ਹੈ। ਉਦੋਂ ਬਿਨਾਂ ਫਿਰ ਜਿਹੜੀਆਂ ਆਹ ਜਰਾਬਾਂ ਇਹ ਵਾਲੀਆਂ, ਠੀਕ ਹੈ, ਤੇ ਰੇਨਕੋਟ ਆ, ਠੀਕ ਹੈ, ਇਹ ਲੈ ਜਾਂਦੇ। ਜਿਹੜੀਆਂ ਜਰਾਬਾਂ ਹੁੰਦੀਆਂ ਇਹ ਬੂਟਾਂ ਦੇ ਉੱਤੋਂ ਦੀ ਪੈ ਜਾਂਦੀਆਂ ਤਾਂ ਕਿ ਜਿਹੜਾ ਬਰਫ਼ ਦੇ ਵਿੱਚ ਆਪੇ ਜਿਹੜਾ ਹੈਗਾ ਗ੍ਰਿਪ ਜਿਹਾ ਬਣ ਜੇ। ਹਾਂ, ਚੱਲੇ ਆ ਹੁਣ ਆਪਣੀ ਪੈਦਲ ਯਾਤਰਾ ਸ਼ੁਰੂ ਕੀਤੀ। ਮੇਰੇ ਨਾਲ ਨੇ ਹਰਜੀਤ ਸਿੰਘ ਜੀ ਖੱਡ ਤੋਂ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਦਾ ਪਹਿਲਾ ਪਹਿਲਾ ਤਜਰਬਾ ਕਿਵੇਂ ਹੋ ਜੀ?
ਠੀਕ ਠਾਕ ਹੈ ਬਾਈ, ਬਹੁਤ ਵਧੀਆ ਸਫ਼ਰ ਸੀਗਾ, ਪਿੱਛੇ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਅੱਗੇ ਚੱਲਦੇ, ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਸਫ਼ਰ ਠੀਕ ਰਹੇਗਾ।
ਪਹੁੰਚ ਚੁੱਕੇ ਹਾਂ ਉੱਪਰ ਗੱਡੀਆਂ ਕੋਲੇ, ਠੀਕ ਹੈ। ਇੱਥੋਂ ਆ ਜਿਹੜਾ ਹੈਗਾ ਇਹ ਜੀਪਾਂ ਦਾ ਕਿੰਨਾ ਕਿਰਾਇਆ ਉਹ ਵੀ ਦੱਸਦਾ ਤੁਹਾਨੂੰ ਮੈਂ। ਇੱਥੇ ਰਜਿਸਟ੍ਰੇਸ਼ਨ ਦਿਖਾਉਣੀ ਪੈਂਦੀ ਸਾਨੂੰ ਸਾਰੀ ਦੀ ਸਾਰੀ ਵੀ ਭਾਈ ਜਿਹੜਾ, ਕਿਉਂਕਿ ਜਿਹੜਾ ਆਨਲਾਈਨ ਜਿਹੜਾ ਤੁਸੀਂ, ਕਿਉਂਕਿ ਉਹ ਤੋਂ ਬਿਨਾਂ ਤੁਹਾਨੂੰ ਕਿਤੇ ਰੋਕਿਆ ਜਾਂਦਾ। ਉਹ ਘੋੜੇ ਦਾ ਕੀ ਰੇਟ ਆ ਮਾੜਾ ਦੱਸੀ?
और उन्नीस सौ रुपये ਵੀਰੇ।
ਉੱਨੀ ਸੌ ਰੁਪਿਆ। ਸੋ ਜੇ ਕਿਸੇ ਇਹ ਗੋਬਿੰਦ ਧਾਮ ਤੱਕ ਜਾਊਗਾ ਹੈ ਨਾ, ਤੇ ਉੱਪਰ ਉਦੋਂ ਗਾਂਹ ਕਿੰਨੇ ਦਾ?
हाँ, गाँव गोविंदा। वो कल को।
ਉਹ ਕੱਲ ਨੂੰ ਪਤਾ ਲੱਗੂ। ਨਹੀਂ ਨਹੀਂ, ਇਹ ਬੰਦਾ ਲੈ ਕੇ ਜਾਂਦਾ ਜਾਂ ਬੈਗ ਲੈ ਕੇ ਜਾਂਦਾ ਹੈ?
बंदा भी लेके जाएगा, बैग भी लेके जाएगा।
ਅੱਛਾ, ਬੰਦਾ ਔਰ ਬੈਗ ਦੋਨੋਂ ਦਾ ਪੰਦਰਾਂ ਸੌ।
हाँ, बंदा तो भरो पड़ेगा।
ਕਿਤਨਾ ਰੁਪਏ ਹੋਤੇ ਬੰਦੇ ਕਾ?
लेके आता है सात आठ हजार।
ਸੱਤ ਅੱਠ ਹਜ਼ਾਰ। ਪੰਦਰਾਂ ਤੋਂ ਤਾਂ ਹੈਲੀਕਾਪਟਰ ਜਿੰਨਾ ਮਹਿੰਗਾ ਪਈ ਜਾਣਾ। ਹਾਂ, ਲਗਭਗ ਦੋ ਕਿਲੋਮੀਟਰ ਦਾ ਸਿੱਧੀ ਚੜ੍ਹਾਈ ਹੈ, ਇਹ 'ਚ ਬੰਦਾ ਕਾਫੀ ਐਨਰਜੀ ਲੱਗਦੀ ਹੈ ਬਾਡੀ ਦੀ। ਤੇ ਵਿੱਚ ਆਹ ਦੁਕਾਨਾਂ ਮਿਲ ਜਾਣਗੀਆਂ ਤੁਹਾਨੂੰ ਮੈਗੀ ਵਾਲੀਆਂ, ਚਾਹ ਵਾਲੀਆਂ। ਛੇ ਕਿਲੋਮੀਟਰ ਚੜ੍ਹਾਈ ਜਾਣ ਤੋਂ ਬਾਅਦ ਲੰਗਰ ਆ ਜਾਂਦਾ, ਠੀਕ ਹੈ। ਇੱਥੇ ਤੁਸੀਂ ਜਿਹੜਾ ਮੈਡੀਕਲ ਏਡ ਵੀ ਲੈ ਸਕਦੇ ਹੋ, ਮਾਲਸ਼ ਵਗੈਰਾ ਵੀ ਕਰ ਦਿੰਦੇ ਹੁੰਦੇ, ਤੇ ਨਾਲ ਲੰਗਰ ਪਾਣੀ ਵੀ ਤੁਸੀਂ ਛਕ ਸਕਦੇ ਹੋ। ਇਹਨੇ ਹੁਣ ਉੱਨੀ ਸੌ ਵਾਲਾ ਘੋੜਾ ਛੇ ਸੌ ਚੱਲਿਆ, ਐਵੇਂ ਪੱਟੀ ਜਿਹੀ ਬਣਾ ਕੇ ਮਾਲਸ਼ ਕਰਾ ਕੇ ਦੋ ਵਾਰੀ ਚੜ੍ਹਨਾ ਹੀ ਘੋੜੇ ਤੇ, ਫਾਇਦਾ ਕੀ ਹੈ? ਹੈਂ ਪਾਸਿਓਂ ਜਿਹੜੇ ਹੈਗੇ ਪੰਜ ਸਿੰਘ ਸਾਹਿਬਾਨ ਜਿਹੜੇ ਜਾ ਰਹੇ ਆ, ਕਿਉਂਕਿ ਸਵੇਰੇ ਆਪਾਂ ਗੱਲ ਕਰੀਏ ਨਗਰ ਕੀਰਤਨ ਹੇਮਕੁੰਟ ਸਾਹਿਬ, ਸੋ ਇੱਦਾਂ ਘੋੜਿਆਂ ਤੇ ਆਪਾਂ ਹੁਣ ਗੋਬਿੰਦ ਘਾਟ ਜਿਹੜਾ ਬਿਲਕੁਲ ਪਹੁੰਚਣ ਲੱਗੇ ਆ। ਸਾਹਮਣੇ ਇੱਥੇ ਕੈਂਪਿੰਗ ਹੁੰਦੀ ਹੈ, ਨਾਲ ਹੀ ਹੈਲੀਪੈਡ ਵੀ ਹੈ, ਜਿਹਨੇ ਕੈਂਪਿੰਗ ਕਰਨੀ ਉਹ ਕੈਂਪਿੰਗ ਵੀ ਕਰ ਲੈਂਦੇ ਇੱਥੇ ਆ ਕੇ। ਤੇ ਹੈਲੀਕਾਪਟਰ ਇੱਥੋਂ ਤੱਕ ਆਉਂਦਾ, ਇੱਥੋਂ ਪੰਜ ਸੌ ਮੀਟਰ ਤੱਕ ਤੁਰ ਕੇ ਜਾਣਾ ਹੁੰਦਾ। ਅੱਜ ਆਪਣਾ ਤੀਜਾ ਦਿਨ ਆ। ਅੱਜ ਆਪਾਂ ਜਿਹੜਾ ਹੈ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਜਾਵਾਂਗੇ ਤੇ ਲਗਭਗ ਸਵੇਰ ਦੇ ਸਾਢੇ ਪੰਜ ਛੇ ਵੱਜ ਗਏ। ਸੋਚਿਆ ਤਾਂ ਸੀਗਾ ਵੀ ਤਿੰਨ ਸਾਢੇ ਤਿੰਨ ਵਜੇ ਤੁਰ ਕੇ ਜਾਵਾਂਗੇ, ਪਰ ਹੌਲੀ ਹੌਲੀ ਹੁੰਦਾ ਲੇਟ, ਕਿਉਂਕਿ ਗਰੁੱਪ ਦਾ ਇਹ ਹੁੰਦਾ ਵੀ ਥੋੜ੍ਹਾ ਥੋੜ੍ਹਾ ਟਾਈਮ ਲੱਗਦਾ ਲੱਗਦਾ ਲੱਗ ਹੀ ਜਾਂਦਾ ਹੈ ਨਾ। ਸੋ ਆਪਾਂ ਜਿਹੜਾ ਤੁਹਾਨੂੰ ਪਿੱਛੇ ਜਿਹੜਾ ਹੈਗਾ ਨਿਸ਼ਾਨ ਸਾਹਿਬ ਦਿਖ ਰਿਹਾ, ਇਹ ਹੈਗਾ ਆ ਗੁਰਦੁਆਰਾ ਸ੍ਰੀ ਗੋਬਿੰਦ ਘਾਟ, ਠੀਕ ਹੈ। ਤਾਂ ਇੱਥੋਂ ਆਪਾਂ ਜਿਹੜਾ ਹੈਗਾ ਅੱਜ ਆਪਦੀ ਜਿਹੜੀ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਵਾਸਤੇ ਸ਼ੁਰੂ ਕਰਾਂਗੇ। ਅੱਜ ਗੋਬਿੰਦ ਧਾਮ ਤੱਕ ਜਾਵਾਂਗੇ, ਠੀਕ। ਕੱਲ੍ਹ ਨੂੰ ਗੋਬਿੰਦ ਧਾਮ ਤੋਂ ਜਿਹੜਾ ਹੈਗਾ ਗੋਬਿੰਦ ਜਿਹੜਾ ਹੈ ਹੇਮਕੁੰਟ ਸਾਹਿਬ ਤੱਕ ਜਾਵਾਂਗੇ। ਸਵੇਰ ਦਾ ਸਮਾਂ, ਲਗਭਗ ਛੇ ਕੁ ਵਜੇ ਆ, ਤਾਂ ਆਪਾਂ ਮੱਥਾ ਟੇਕ ਕੇ ਤੇ ਗੁਰੂ ਜੀ ਤੋਂ ਲੈ ਕੇ ਆਸ਼ੀਰਵਾਦ ਆਪਾਂ ਜਿਹੜਾ ਹੈਗਾ ਹੁਣ ਪ੍ਰਸ਼ਾਦਾ ਪਾਣੀ ਛਕਣ ਆਏ ਆ, ਤੇ ਇਹ ਤੋਂ ਬਾਅਦ ਲੰਗਰ ਛਕ ਕੇ ਅੱਗੇ ਦੀ ਚੜ੍ਹਾਈ ਸ਼ੁਰੂ ਕਰਾਂਗੇ। ਸੰਗਤ ਫਿਲਹਾਲ ਦੇ ਘੜੀ ਤੁਹਾਨੂੰ ਜ਼ਿਆਦਾ ਨਜ਼ਰ ਨਹੀਂ ਆ ਰਹੀ, ਕਿਉਂਕਿ ਹਜੇ ਕੱਲ੍ਹ ਨੂੰ ਜਿਹੜਾ ਹੈਗਾ ਪਹਿਲੇ ਦਰਸ਼ਨ ਹੋਣੇ ਆ। ਸੋ ਇਹ ਤੋਂ ਬਾਅਦ ਤਾਂ ਜਿਹੜਾ ਹੈਗਾ ਆਪਾਂ ਕਹੀਏ ਬਹੁਤ ਜ਼ਿਆਦਾ ਸੰਗਤ ਜਿਹੜੀ ਜਿਹੜੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਵਾਸਤੇ ਪਹੁੰਚਦੀ ਹੈ। ਆਹ ਉਹ ਪੱਥਰ ਹੈ ਜਿਹੜਾ ਕਿ ਮੰਨ ਲਓ ਜਦੋਂ ਬਹੁਤ ਜ਼ਿਆਦਾ ਹੜ੍ਹ ਆਏ ਸੀਗੇ ਦੋ ਹਜ਼ਾਰ ਤੇਰਾਂ ਦੇ ਵਿੱਚ, ਤਾਂ ਇਹ ਮੰਨ ਲਓ ਅੰਦਰ ਆ ਗਿਆ ਸੀ ਪਾਣੀ ਤੇ ਪੱਥਰਾਂ ਨਾਲ ਗੁਰੂ ਘਰ ਜਿਹੜਾ ਹੈਗਾ ਭਰ ਚੁੱਕਿਆ ਸੀਗਾ। ਉਹ ਪੱਥਰ ਜਿਹੜਾ ਹਜੇ ਵੀ ਲੰਗਰ ਹਾਲ ਦੇ ਵਿੱਚ ਰੱਖਿਆ ਹੋਇਆ। ਕੀ ਖਰੀਦਿਆ ਜਾਂਦਾ? ਸਭ ਤੋਂ ਪਹਿਲਾਂ ਡਾਂਗਾ ਲੈਂਦੇ ਆ। ਡਾਂਗਾਂ ਦੇ ਥੱਲੇ ਜਿਹੜੀ ਆਹ ਥੱਲੇ ਛੁਰੀ ਹੁੰਦੀ ਹੈ ਵੀ ਮੰਨ ਲਾ ਬਰਫ਼ ਦੇ ਵਿੱਚ ਵੀ, ਤੇ ਕਈ ਵਾਰੀ ਤਿਲਕਣ ਹੁੰਦੀ ਹੈ ਉੱਥੇ ਵੀ ਜਿਹੜਾ ਕਾਮਯਾਬ ਆ ਜਿਹੜਾ ਹੁੰਦੀ ਹੈ, ਥੋੜ੍ਹਾ ਸਹਾਰਾ ਵੀ ਲਾ ਦਿੰਦੀ ਹੈ। ਉਦੋਂ ਬਿਨਾਂ ਫਿਰ ਜਿਹੜੀਆਂ ਆਹ ਜਰਾਬਾਂ ਇਹ ਵਾਲੀਆਂ, ਠੀਕ ਹੈ, ਤੇ ਰੇਨਕੋਟ, ਠੀਕ ਹੈ, ਇਹ ਲੈ ਜਾਂਦੇ। ਜਿਹੜੀਆਂ ਜਰਾਬਾਂ ਹੁੰਦੀਆਂ ਇਹ ਬੂਟਾਂ ਦੇ ਉੱਤੋਂ ਦੀ ਪੈ ਜਾਂਦੀਆਂ ਤਾਂ ਕਿ ਜਿਹੜਾ ਬਰਫ਼ ਦੇ ਵਿੱਚ ਜਿਹੜਾ ਹੈਗਾ ਗ੍ਰਿਪ ਜਿਹਾ ਬਣ ਜੇ। ਰੇਨਕੋਟ ਕਹਿੰਦਾ ਤੜਕੇ ਤੜਕੇ ਮੀਂਹ ਆ ਜਾਂਦਾ। ਸੋ ਫਿਲਹਾਲ ਤੇ ਇੱਥੇ ਆ ਜਿਹੜਾ ਹੈਗਾ ਸਮਾਨ ਆਪਦਾ, ਕਿਉਂਕਿ ਜਿੰਨਾ ਆਪਣਾ ਸਮਾਨ ਹੁੰਦਾ ਜ਼ਿਆਦਾ ਹੀ ਹੁੰਦਾ, ਤੇ ਤਾਂ ਜੇ ਆਪਾਂ ਸਾਰਾ ਸਮਾਨ ਲੈ ਕੇ ਚੜਾਂਗੇ ਤਾਂ ਔਖਾ ਹੋਵਾਂਗੇ। ਜਿਹੜੀ ਆਹ ਲਾਈਨ ਲੱਗੀ ਆ ਇਹ ਇਸ ਵਾਸਤੇ ਲੱਗੀ ਹੈ, ਇਹ ਗਠੜੀ ਘਰ ਹੈ ਕਿ ਜਿਹੜੇ ਵੀ ਆਪਾਂ ਕਹੀਏ ਸਾਡੇ ਸ਼ਰਧਾਲੂ ਵੀਰ ਹੁੰਦੇ ਆ ਹਨਾ, ਤਾਂ ਉਹ ਭੈਣਾਂ ਹੁੰਦੀਆਂ ਚਾਹੇ, ਉਹ ਗਠੜੀ ਘਰ ਦੇ ਵਿੱਚ ਆਪਦਾ ਸਮਾਨ ਜਮ੍ਹਾਂ ਕਰਾ ਕੇ ਆਪਦਾ ਟੋਕਨ ਲੈ ਲੈਂਦੇ ਆ, ਤੇ ਉਦੋਂ ਬਾਅਦ ਜਿਹੜਾ ਹੈਗਾ ਵਾਪਸ ਆ ਕੇ ਇੱਥੋਂ ਹੀ ਜਿਹੜਾ ਹੈਗਾ ਚੀਜ਼ਾਂ ਖਰੀਦ ਲੈਂਦੇ ਆ। ਸੋ ਨਾਲ ਨਾਲ ਜਿਹੜਾ ਹੈਗਾ ਤੁਹਾਨੂੰ ਅੱਡ ਅੱਡ ਚੈਨਲ ਆ ਜਿਹੜੇ ਉਹ ਇਥੋਂ ਦਿਖਾਉਂਦੇ ਵੀ ਰਹਿੰਦੇ ਹੋਣਗੇ। ਤੇ ਮਤਲਬ ਉਸ ਤੋਂ ਬਾਅਦ ਜਿਹੜਾ ਇਹ ਗੁਰੂ ਘਰ ਸਾਹਿਬ ਹੈ, ਠੀਕ ਹੈ, ਇੱਥੇ ਮੱਥਾ ਟੇਕਦੇ ਆ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਗੱਲ ਕਰਕੇ ਅੱਗੇ ਦੀ ਯਾਤਰਾ ਜਿਹੜੀ ਸ਼ੁਰੂ ਹੁੰਦੀ ਹੈ, ਤਾਂ ਇਹ ਮੇਨ ਗੇਟ ਹੈ, ਠੀਕ ਹੈ, ਜਿਸ ਨੂੰ ਐਗਜ਼ਿਟ ਹੁੰਦੇ ਆ। ਮਤਲਬ ਆਪਾਂ ਸ਼ੁਰੂ ਕਰਦੇ ਹਾਂ ਜਿਵੇਂ ਬਾਈ ਵਰਗੇ ਅਰਦਾਸ ਬੇਨਤੀ ਕਰਕੇ ਤੇ ਅੱਗੇ ਜਿਹੜਾ ਹੈਗਾ ਆਪਦੀ ਯਾਤਰਾ ਨੂੰ ਸ਼ੁਰੂ ਕਰਦੇ ਹਾਂ। ਸੋ ਮੇਰੇ ਨਾਲ ਇਸ ਵਾਰ ਵੀ ਕਲਕੱਤੇ ਤੋਂ ਤੇ ਪੰਜਾਬ ਤੋਂ ਨਾਲ ਮੁੰਡੇ ਹੈਗੇ ਆ, ਉਹਨਾਂ ਨੇ ਇਸ ਵਾਰ ਜਾਣਾ, ਠੀਕ ਹੈ। ਤੇ ਪਹਿਲਾਂ ਜਿਹੜਾ ਜਿਹੜਾ ਹੈਗਾ ਆਹ ਪੁਲ ਦੇ ਥਰੂ ਜਾਂਦੇ ਹੁੰਦੇ ਸੀਗੇ, ਮੰਨ ਲਾ ਇੱਥੋਂ ਪੁਲ ਸੀਗਾ ਆਹ ਵਾਲਾ ਜਿਹੜਾ ਸਾਹਮਣੇ ਤੁਹਾਨੂੰ ਹੁਣ ਡਿੱਗਿਆ ਨਜ਼ਰ ਆਉਂਦਾ ਹੋਣਾ। ਇਹ ਪੰਦਰਾਂ ਪੰਦਰਾਂ ਮਾਰਚ ਨੂੰ, ਸੋ ਅੱਗੇ ਇੱਥੋਂ ਨਹੀਂ ਜਾਂਦੇ ਸੀ, ਪਰ ਪੰਦਰਾਂ ਮਾਰਚ ਨੂੰ ਇਹ ਉੱਤੋਂ ਪੱਥਰ ਡਿੱਗਿਆ ਟੁੱਟ ਕੇ, ਉਹਦੇ ਕਰਕੇ ਟੁੱਟ ਗਿਆ ਸਾਰਾ ਸਾਰਾ। ਤੇ ਹੁਣ ਜਿਹੜਾ ਹੈਗਾ ਦੂਸਰੇ ਪਾਸੇ ਜਿਹੜਾ ਹੈਗਾ ਪੁਲ ਬਣਾਇਆ, ਉਧਰਲੇ ਪਾਸੇ ਜਾਂਦੇ ਆ। ਤਾਂ ਕਰਕੇ ਆਹ ਜਿਹੜਾ ਪਾਣੀ ਦਾ ਵਹਾਅ ਇਹ ਬਹੁਤ ਤੇਜ਼ ਹੁੰਦਾ।
ਤੇ ਇੱਕ ਦੋ ਵਾਰ ਜਿਹੜਾ ਹੈਗਾ ਆਪਾਂ ਗੱਲ ਕਰੀਏ ਸ੍ਰੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਗੋਬਿੰਦ ਘਾਟ, ਇਹਦੇ ਅੰਦਰ ਵੀ ਪਾਣੀ ਜਿਹੜਾ ਹੈਗਾ ਚਲਾ ਜਾਂਦਾ ਤੇ ਕਈ ਵਾਰੀ ਇਮਾਰਤ ਆ ਜਿਹੜੀ ਉਹਨੂੰ ਵੀ ਨੁਕਸਾਨ ਜਿਹੜਾ ਹੈਗਾ ਪਹੁੰਚਿਆ ਹੈ ਨਾ। ਸੋ ਅਲੱਗ-ਅਲੱਗ ਜਿਹੜਾ ਹੈਗਾ ਪਿੰਡਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਅਤੇ ਅਲੱਗ-ਅਲੱਗ ਰਾਜਾਂ ਤੋਂ ਲੋਕ ਆਉਂਦੇ ਆ। ਸੋ ਇਹ ਸਾਰਾ ਸਾਰਾ ਮਾਊਂਟੇਨ ਵਿਊ ਆ। ਇਹਦੇ ਉੱਪਰ ਦੀ ਕ੍ਰਾਸ ਕਰਕੇ ਆਪਾਂ ਉੱਪਰ ਪਹੁੰਚ ਜਾਂਗੇ। ਹੁਣ ਪੁਲ ਇਹ ਆਰਜ਼ੀ ਤੌਰ ਤੇ ਹੁਣ ਨਵਾਂ ਬਣਾਇਆ ਲਗਭਗ ਦੋ ਮਹੀਨੇ ਦੀ ਮਿਹਨਤ ਤੋਂ ਬਾਅਦ। ਤਾਂ ਗੁਰੂ ਘਰ ਤੋਂ ਜਿਹੜੇ ਸ਼ਰਧਾਲੂ ਆ ਪਹਿਲਾਂ ਸਭ ਤੋਂ ਪਹਿਲਾਂ ਇਹ ਪੁਲ ਤੇ ਪੜਾਅ ਕਰਦੇ ਆ। ਪੜਾਅ ਤੋਂ ਬਾਅਦ ਜਿਵੇਂ ਤੁਹਾਨੂੰ ਨਜ਼ਰ ਆਉਂਦਾ ਹੋਣਾ ਵੀ ਇੱਥੋਂ ਜਿਹੜਾ ਉੱਪਰ ਚੜ੍ਹਦੇ ਆ, ਉੱਪਰ ਚੜ੍ਹ ਕੇ ਠੀਕ ਹੈ ਆ ਜਿਹੜਾ ਸਾਹਮਣੇ ਉਹ ਗੱਡੀਆਂ ਖੜੀਆਂ ਬਲੈਰੋ, ਠੀਕ ਹੈ, ਜਾਂ ਮਹਿੰਦਰਾ ਦੀਆਂ। ਤਾਂ ਇੱਥੋਂ ਜਿਹੜਾ ਹੈਗਾ ਆਪਾਂ ਪਹਿਲਾਂ ਇਹ ਗੱਡੀਆਂ ਲਾਵਾਂਗੇ ਤੇ ਉੱਪਰ ਦੋ ਕਿਲੋਮੀਟਰ ਤੱਕ ਇਹ ਲੈ ਕੇ ਜਾਣਗੇ। ਉਸ ਤੋਂ ਬਾਅਦ ਤਾਂ ਸਾਰਾ ਫਿਰ ਪੈਦਲ ਹੀ ਚੜ੍ਹਾਈ ਹੁੰਦੀ ਹੈ। ਤੇ ਆਹ ਤੁਹਾਨੂੰ ਨਾਲ ਨਾਲ ਵਿਊ ਦਿਖਾ ਦਿਆਂ ਮੈਂ ਸਾਰਾ ਦਾ ਸਾਰਾ। ਠੀਕ ਹੈ, ਇਹ ਗੁਰਦੁਆਰਾ ਸ੍ਰੀ ਗੋਬਿੰਦ ਘਾਟ ਸਾਹਿਬ ਹੈ। ਠੀਕ ਹੈ, ਤੇ ਨਾਲ ਆਪਾਂ ਗੱਲ ਕਰੀਏ ਨਦੀਆਂ ਵਗਦੀਆਂ ਰਹਿੰਦੀਆਂ ਤੇ ਇਹ ਸਾਰਾ ਨੈਚੁਰਲ ਵਿਊ ਹੈ। ਹਾਂ, ਚੱਲੇ ਆ ਹੁਣ ਆਪਣੀ ਪੈਦਲ ਯਾਤਰਾ ਸ਼ੁਰੂ ਕੀਤੀ। ਮੇਰੇ ਨਾਲ ਨੇ ਹਰਜੀਤ ਸਿੰਘ ਜੀ ਖੱਡ ਤੋਂ, ਇਹਨਾਂ ਨਾਲ ਆਪਾਂ ਗੱਲਬਾਤ ਕਰ ਰਹੇ ਹਾਂ। ਇਹਨਾਂ ਦਾ ਪਹਿਲਾ ਪਹਿਲਾ ਤਜਰਬਾ ਕਿਵੇਂ ਹੋ ਜੀ?
ਠੀਕ ਠਾਕ ਹੈ ਬਾਈ, ਬਹੁਤ ਵਧੀਆ ਸਫ਼ਰ ਸੀਗਾ, ਪਿੱਛੇ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਅੱਗੇ ਚੱਲਦੇ, ਪ੍ਰਮਾਤਮਾ ਦੀ ਕਿਰਪਾ ਨਾਲ ਉਹ ਵੀ ਸਫ਼ਰ ਠੀਕ ਰਹੇਗਾ।
ਪਹੁੰਚ ਚੁੱਕੇ ਹਾਂ ਉੱਪਰ ਗੱਡੀਆਂ ਕੋਲੇ। ਠੀਕ ਹੈ, ਇੱਥੋਂ ਜਿਹੜਾ ਹੈਗਾ ਇਹ ਜੀਪਾਂ ਦਾ ਕਿੰਨਾ ਕਿਰਾਇਆ ਉਹ ਵੀ ਦੱਸਦਾ ਤੁਹਾਨੂੰ ਮੈਂ। ਇੱਥੋਂ ਜਿਹੜਾ ਹੈਗਾ ਆਹ ਦੇਖ ਲਓ ਵੀ ਆਹ ਕੁਰਸੀਆਂ ਤੇ ਵੀ ਤੁਸੀਂ ਲੈ ਕੇ ਜਾ ਸਕਦੇ ਹੋ, ਕਿੰਨੇ ਕਿਸ਼ਤੀਆਂ ਬਣਾਈਆਂ। ਫਿਲਹਾਲ ਆਪਾਂ ਜਿਹੜਾ ਹੈਗਾ ਉੱਥੋਂ ਟੈਕਸੀ ਕਰਾ ਕੇ ਆ ਗਏ। ਇਹਨਾਂ ਨੇ ਪੰਜਾਹ ਰੁਪਏ ਪਰ ਸਵਾਰੀ ਲਿਆ ਹੈ ਨਾ ਸਰ?
ਯੈਸ ਵੀਰ ਜੀ, ਜਮਾ ਜਾ ਜਾਂਦੇ ਸਾਨੂੰ
ਤਾਂ ਬਿਲਕੁਲ ਪੰਜਾਹ ਰੁਪਏ ਚੱਲੀ ਜਾਂਦਾ, ਕਹਿੰਦਾ ਬਹੁਤ ਟਾਈਮ ਹੋ ਗਿਆ।
ਲੀਕ ਕਰਦਾ ਸਾਰਾ।
ਠੀਕ ਹੈ, ਤੇ ਇਧਰਲੇ ਪਾਸੇ ਜੇਕਰ ਕਿਸੇ ਨੇ ਬੈਗ ਬੂਗ ਆਪਦੇ ਪਹੁੰਚਾਉਣੇ ਆ, ਉਹਨਾਂ ਦੇ ਬੈਗ ਤਾਂ ਪਹੁੰਚਾਉਣ ਵਾਸਤੇ ਆਈ ਜਾਂਦੇ ਆ, ਹਨਾ। ਠੀਕ ਹੈ, ਤੇ ਲਗਭਗ ਚਾਰ ਪੰਜ ਕਿਲੋਮੀਟਰ ਉੱਥੋਂ ਪੁਲਨਾ ਤੱਕ ਆ ਜਾਂਦੇ ਤੁਸੀਂ। ਆ ਗਿਆ ਪੁਲਨਾ। ਇਹ ਬੰਗਾਲ ਤੋਂ ਐਕਸਪੋਰਟ ਕਰਾਇਆ ਸਿੱਧਾ ਬੰਦਾ ਮਾਲ, ਹੈ ਨਾ। क्या नाम है आपका?
मेरा नाम गोविंद।
ਗੋਬਿੰਦ। ਇਧਰਲੇ ਪਾਸੇ ਹੈਗਾ ਪੁਲਨਾ ਤੇ ਇੱਥੇ ਜਿਹੜੀ ਹੈਗੀ ਲਾਈਨ ਆ ਜਿਹੜੀ, ਇੱਥੇ ਰਜਿਸਟ੍ਰੇਸ਼ਨ ਦਿਖਾਉਣੀ ਪੈਂਦੀ ਸਾਨੂੰ ਸਾਰੀ ਸਾਰੀ ਵੀ ਭਾਈ ਜਿਹੜਾ, ਕਿਉਂਕਿ ਜਿਹੜਾ ਆਨਲਾਈਨ ਜਿਹੜਾ ਤੁਸੀਂ, ਕਿਉਂਕਿ ਉਹ ਤੋਂ ਬਿਨਾਂ ਤੁਹਾਨੂੰ ਕਿਤੇ ਰੋਕਿਆ ਜਾਂਦਾ। ਠੀਕ ਆ, ਤਾਂ ਉਹ ਰਜਿਸਟ੍ਰੇਸ਼ਨ ਨੂੰ ਪਹਿਲਾਂ ਦੱਸਿਆ ਸੀ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਤੁਸੀਂ ਜਿਹੜਾ ਹੈਗਾ ਕਰਾ ਸਕਦੇ ਹੋ ਉੱਤਰਾਖੰਡ ਦੀ ਜਿਹੜੇ ਗਵਰਨਮੈਂਟ ਦੀ ਜਿਹੜੀ ਜਿਹੜੀ ਅਫੀਸ਼ੀਅਲ ਵੈਬਸਾਈਟ ਤੋਂ, ਉੱਤਰਾਖੰਡ ਟੂਰਿਜ਼ਮ ਤੋਂ ਜਾ ਕੇ। ਠੀਕ ਹੈ, ਸੋ ਦਿਖਾ ਕੇ ਉਹ ਤੋਂ ਬਾਅਦ ਅੱਗੇ ਦਾ ਸਫ਼ਰ ਜਿਹੜਾ ਹੈਗਾ ਪੈਦਲ ਵੀ ਸ਼ੁਰੂ ਕਰ ਸਕਦੇ ਹੋ।
जी जाना है घोड़े घोड़े पे।
ਉਹ ਘੋੜੇ ਦਾ ਕੀ ਰੇਟ ਆ ਮਾੜਾ ਦੱਸੀ?
और उन्नीस सौ रुपये वीरे।
ਉੱਨੀ ਸੌ ਰੁਪਈਆ। ਸੋ ਜੇ ਕਿਸੇ ਇਹ ਗੋਬਿੰਦ ਧਾਮ ਤੱਕ ਜਾਊਗਾ ਹੈ ਨਾ, ਤੇ ਉੱਪਰ ਉਦੋਂ ਗਾਂਹ ਕਿੰਨੇ ਦਾ?
हाँ, गाँव गोविंदा वो कल को
ਉਹ ਕੱਲ ਨੂੰ ਪਤਾ ਲੱਗੂ। ਇਹੀ ਘੋੜੇ ਫਿਰ ਤਾਂ ਜਾਣਗੇ।
नहीं, दूसरे पास दूसरे घोड़ा।
ਅੱਛਾ, ਉਹ ਤੋਂ ਮੁੜ ਆਏਗਾ ਤੂੰ।
हाँ
ਤੇ ਇਹਦਾ ਕੀ ਰੇਟ ਆ ਯਾਰ ਭਈਆ, ਟੋਕਰੀ ਵਾਲੇ ਲੈ ਕੇ ਜਾਣੇ ਆ? भैया कितना रेट होता है आपका?
ये क्या के लिए बैग
हाँ, एक बंदा जाने के। हाँ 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 हाँ।
बैग ले जाना है।
अच्छा, बैग लेके, बैग का कितना होता है?
पता है, देखिए पंद्रह सौ।
कितना?
पंद्रह सौ। पंद्रह सौ
पंद्रह सौ मतलब पूरे का दस कितने मारे?
ना ना, आज आज के ताम तक छड़ना।
नहीं नहीं, ब- ये बंदा लेके जाता है या बैग लेके जाता है?
बंदा भी लेके जाएगा, बैग भी लेके जाएगा।
अच्छा, बंदा और बैग दोनों का पंद्रह सौ।
हाँ, बंदा का तो भरा पड़ेगा।
कितना रुपए होते हैं बंदे का?
देखिए आता है सात आठ हजार में।
सात आठ हजार। पंद्रह तो हेलीकॉप्टर जितना महंगा ਪਈ ਜਾਣੇ।
हाँ, वो तो रेलवे का बात अलग है ना।
अच्छा, हेलीकॉप्टर की बात अलग है, तो नीचे नीचे व्यू भी दिखाता है।
वो तो उन्नी उन्नी का है। वो कब से चलेगा
वो तो कल आ, कल कल अच्छा, तो बैग बैग कितने लेके जाते हैं?
भैया?
एक बैग का कितना? जैसे मैंने अपना बैग देना हो तो कितने का है?
दो तीन बैग ले लेंगे, पंद्रह सौ देने पड़ेगा। तीन बैग लेंगे पंद्रह सौ। बैग बैग कितने?
अच्छा, तीन बैग पंद्रह सौ। नौ बैग है हमारे, कितने रुपए लोगे?
नौ बजे दो लगेगी।
दो लगे तीन हजार में, ठीक है, ਸਹੀ ਹੈ। ਖੱਚ ਇਹਦਾ ਮਤਲਬ ਕਿ ਬੰਦਾ ਲੈ ਕੇ ਜਾਣਾ ਸੱਤ ਹਜ਼ਾਰ, ਖੱਚਰ ਤੇ ਜਾਣਾ ਉੱਨੀ ਸੌ, ਬੈਗ ਲੈ ਕੇ ਜਾਣਾ ਪੰਜ ਸੌ। ਸੋ ਭਾਈ ਇਦਾਂ ਚਲਾ ਸਕਦੇ ਹੋ ਤੁਸੀਂ, ਠੀਕ ਆ? ਤਾਂ ਕਰਕੇ ਤੁਸੀਂ ਆਪਦਾ ਕਰ ਸਕਦੇ ਹੋ। ਬਾਕੀ ਜੇ ਕਿਸੇ ਕੋਲੇ ਪੈਦਲ ਹੈਗੀ ਆ, ਬੱਸ ਆ, ਜਿਹਦੇ ਪੈਰ ਕੰਮ ਕਰਦੇ ਆ, ਆ ਜਾਂਦੇ ਤੇਰੇ ਯਾਰ। ਓਏ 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 ਪਤੰਦਰਾ, ਇਹਦੇ ਖੱਚਰ ਤੇ ਜਾਣਾ ਜਿਹੜੀ ਹੈ ਕੰਮ ਰਿਸਕੀ, ਇਹ ਬੰਦੇ ਦਾ ਬਾ ਬੱਖੀਆਂ ਇਕੱਠੀਆਂ ਕਰ ਦਿੰਦਾ। ਇਧਰਲੇ ਪਾਸੇ ਹੁਣ ਸਾਡੇ ਵਾਲੇ ਬੰਦੇ ਜਿਹੜੇ ਹੈਗਾ ਤਿਆਰ ਹੈ। ਸੋ ਪਹਿਲੀ ਯਾਤਰਾ ਵਾਸਤੇ ਬੰਦੇ ਐਕਸਾਈਟਡ ਨੇ। ਇਹ ਸਮਾਨ ਆਪਾਂ ਕਹਿਣਾ ਪਾਣੀ ਦੀ ਬੋਤਲ ਵੀਹ ਵਾਲੀ ਪੰਜਾਹ ਦਿਓ, ਇਹ ਕਾਰਨ ਆ ਯਾਰ ਵੀ ਵਾਕਈ ਬਾਈ ਬਹੁਤ ਔਖਾ। ਦੇਖ ਲਓ ਘੋੜੇ ਤੇ ਹੁਣ ਸਾਰੀਆਂ ਮਾਝਾਂ ਮੁਝਾਂ ਦੇ ਪੇਟੀਆਂ ਲੱਦਣਗੇ ਤੇ ਫੇਰ ਜਾਣਗੇ ਨਾ। ਸਾਰੀਆਂ ਲਿਮਕਾ ਲੁਮਕਾ ਦੀਆਂ ਬੋਤਲਾਂ ਇੱਥੋਂ ਤੱਕ ਆਈਆਂ, ਫਿਰ ਗਾਂਹ। ਤਾਂ ਕਰਕੇ ਜਦੋਂ ਆਪਾਂ ਹੇਮਕੁੰਟ ਸਾਹਿਬ ਜਾਂਦੇ ਤਾਂ ਪਾਣੀ ਦੀ ਬੋਤਲ ਜਿਹੜੀ ਆਹ ਕਿੰਨੇ ਦੀ ਵੀਹਾਂ ਦੀ ਹੁੰਦੀ ਆ, ਥੱਲੇ ਉੱਪਰ ਆ ਕੇ ਪੰਜਾਹਾਂ ਦੀ ਹੋ ਜਾਂਦੀ ਹੈ, ਹਨਾ। ਸੋ ਕਾਰਨ ਆ ਵੈਸੇ ਵੀ ਖਰਚਾ। ਤੇ ਇਧਰੋਂ ਪਿੱਛੋਂ ਸੰਗਤ ਦਿਖਾ ਦਿੰਦਾ ਮੈਂ, ਠੀਕ ਹੈ। ਤੇ ਲਗਾਤਾਰ ਬਹੁਤ ਜ਼ਿਆਦਾ ਟਰੈਕਿੰਗ ਕਰ ਲੈਂਦੇ ਆ, ਪਿੰਡਾਂ ਪੁੰਡਾਂ ਦਾ ਚੜ੍ਹ ਜਾਂਦੇ, ਸ਼ਹਿਰਾਂ ਵਾਲੇ ਬਾਹਲੀਆਂ ਚੀਕਾਂ ਮਾਰਦੇ ਆ। ਫਿਰ ਕਹਿਣਗੇ ਘੋੜੇ ਤੇ ਉਹ ਖੱਚਰ ਤੇ। ਹੁਣ ਖੱਚਰਾਂ ਦਾ ਰੇਟ ਉੱਨੀ ਸੌ ਤੋਂ ਦੋ ਹਜ਼ਾਰ ਹੋ ਗਿਆ ਉੱਪਰ ਜਾ ਕੇ, ਇੱਥੇ ਜਾ ਕੇ। ਸੋ ਤੁਸੀਂ ਥੱਲੋਂ ਖੱਚਰ ਲੈ ਕੇ ਚੜ੍ਹੋ ਤਾਂ ਜ਼ਿਆਦਾ ਬੈਟਰ ਹੈ। ਬਾਕੀ ਅੱਗੇ ਅੱਗੇ ਦੱਸਦੇ ਰਹਾਂਗੇ ਕੀ ਕੀ ਹੁੰਦਾ, ਪਰ ਫਿਲਹਾਲ ਇਹ ਗੱਡੀਆਂ ਜਿਹੜੀਆਂ ਮਾਲ ਗੱਡੀਆਂ ਨੇ, ਆਹ ਦੇਖੋ ਡੀਜ਼ਲ ਲੈ ਕੇ ਚੱਲੇ ਆ, ਠੀਕ ਹੈ। ਆ ਇਧਰਲੇ ਪਾਸਿਓਂ ਡਿਊ ਡਿਊ ਦੀਆਂ ਬੋਤਲਾਂ ਲੈ ਕੇ ਚੱਲੇ ਆ, ਇਹਦੇ 'ਚ ਵੀ ਡੀਜ਼ਲ ਹੀ ਹੋਣਾ, ਠੀਕ ਆ। ਆਹ ਆਲੂ ਲੈ ਕੇ ਚੱਲੇ ਆ, ਕੁਛ ਹੋਰ ਕੁਛ ਹੋਰ, ਇਦਾਂ ਇਦਾਂ। ਦੁਕਾਨਾਂ ਹੁਣ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ, ਠੀਕ ਹੈ। ਇਧਰਲੇ ਪਾਸੇ ਚੱਪਲਾਂ ਚੁੱਪਲਾਂ ਜੇ ਕਿਸੇ ਨੇ ਲੈਣੀਆਂ, ਸਭ ਚੀਜ਼ਾਂ ਮਿਲਦੀਆਂ। ਤੇ ਉਹ ਉੱਪਰ ਪਾਰਕਿੰਗ ਆ, ਇੱਥੋਂ ਤੱਕ ਵੀ ਕਈ ਮੁੰਡੇ ਮੋਟਰਸਾਈਕਲ ਤੇ ਆ ਜਾਂਦੇ ਆ, ਪਰ ਹੁਣ ਪੁਲ ਟੁੱਟੇ ਹੋਣ ਕਰਕੇ ਸ਼ਾਇਦ ਘੱਟ ਆਉਂਦੇ ਆ। ਹਾਂ, ਲਗਭਗ ਦੋ ਕਿਲੋਮੀਟਰ ਦਾ ਸਿੱਧੀ ਚੜ੍ਹਾਈ ਹੈ, ਇਹ 'ਚ ਬੰਦਾ ਕਾਫੀ ਐਨਰਜੀ ਲੱਗਦੀ ਹੈ ਬਾਡੀ ਦੀ। ਪਰ ਉਹੀ ਗੱਲ ਆ, ਜੇਕਰ ਤੁਸੀਂ ਆਪਦੇ ਕਦਮਾਂ ਨੂੰ ਸਟੇਬਲ ਰੱਖੋਗੇ, ਹੌਲੀ ਹੌਲੀ ਰੱਖੋਗੇ ਤੇ ਬੈਠੋਗੇ ਨਾ ਤਾਂ ਤੁਰੇ ਜਾਓਗੇ, ਠੀਕ ਹੈ। ਮਾਤਾ ਵਰਗੀਆਂ ਵੀ ਆਈਆਂ ਦੇਖੋ, ਠੀਕ ਹੈ। ਤੋ ਇਦਾਂ ਦੇ ਰਾਹ ਹੁੰਦੇ ਆ। ਸੋ ਪਹਿਲਾ ਜਿਹੜਾ ਹੈਗਾ ਇੱਕ ਦੋ ਕਿਲੋਮੀਟਰ ਇਦਾਂ ਹੀ ਰਹਿਣਾ। ਅੱਧੇ ਕਾ ਆਪਾਂ ਪਹਿਲਾ ਮਤਲਬ ਦੋ ਕਿਲੋਮੀਟਰ ਕਵਰ ਕਰ ਲਿਆ। ਇਦਾਂ ਵੀ ਜਿਹੜੇ ਕੁਝ ਕੁ ਘੋੜਿਆਂ ਤੇ ਵੀ ਆ ਰਹੇ ਆ ਤੇ ਕੁਝ ਕੁ ਵਿਚਾਰੇ ਆਹ ਦੇਖੋ ਅਸਮਾਨ ਚੱਕੀ ਆਉਂਦਾ ਹੈ ਨਾ ਸਾਰਿਆਂ ਦਾ, ਤੇ ਕੁਝ ਆਪ ਹੈ। ਸੋ ਵੈਸੇ ਵਧੀਆ ਹੈ, ਨਾਲੇ ਤੁਹਾਨੂੰ ਉਹਦਾ ਪਤਾ ਲੱਗ ਜਾਂਦਾ ਤੁਹਾਡੇ ਸਟੈਮਨੇ ਦਾ, ਆਉਣਾ ਚਾਹੀਦਾ। ਬਾਕੀ ਥੱਲੇ ਦੇਖ ਲਓ ਕਿੰਨੇ ਕਿੰਨੇ ਮਨਮੋਹਕ ਦ੍ਰਿਸ਼ ਨੇ ਥੱਲੇ, ਠੀਕ ਹੈ। ਆਹ ਸਾਰਾ ਤੇ ਬੰਦੇ ਓ ਹੋ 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 ਆਹ ਘੋੜਾ ਤੇ ਕਹਿਰ ਕਰਦੇ ਹੋਏ, ਓਹ ਲੈ ਪਤਾ ਲੱਗਣਾ ਚਾਹੀਦਾ ਪਿੰਡ ਜਾ ਕੇ ਕਹਿਣਾ ਮੈਂ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਆਇਆ ਤੋਂ ਹੁਣ ਸੀ। ਇਹ ਭਲਾ ਘੋੜੇ ਤੇ ਡਿੱਗ ਪਏ, ਪਰ ਘੋੜੇ ਦਾ ਖਹਿੜਾ ਨਹੀਂ ਛੱਡਿਆ ਪਤੰਦਰ ਨੇ।
ਲੁਧਿਆਣੇ ਪਹੁੰਚ ਗਏ ਆ।
ਬਾਬਾ ਫੇਰ ਚੜ ਗਿਆ।
ਆ ਗਿਆ ਅੱਗੇ ਜਲੰਧਰ
ਅੱਛਾ, ਡਿੱਗ ਪਈ, ਚੱਲ ਪਏ ਹੈ। ਅੱਛਾ, ਕਾਠੀ ਢਿੱਲੀ ਸੀ, ਹੁਣ ਸਹੀ ਹੈ। ਇਹ ਡਿੱਗ ਡਿੱਗ ਕੇ ਸਵਾਰ ਹੁੰਦਾ, ਕਹਿੰਦਾ ਆਪਾਂ ਨਹੀਂ ਛੱਡਦੇ ਘੋੜੇ ਦਾ ਖਹਿੜਾ। ਆਏਂ ਤਾਂ ਬਾਬੇ ਕਈ ਘੋੜਿਆਂ ਤੇ ਚੜ੍ਹਦੇ ਤੇ ਕਈ ਬਾਬੇ ਆਈਂ ਆਈ ਜਾਂਦੇ ਆ। ਇਸ ਚ ਜਿਹੜਾ ਨਾਲ ਨਾਲ ਆਪਾਂ ਜਦੋਂ ਟਰੈਕਿੰਗ ਕਰਦੇ ਆ, ਨਾਲ ਨਾਲ ਤੁਹਾਨੂੰ ਜਿਹੜਾ ਹੈਗਾ ਨਦੀ ਦਾ ਬਹੁਤ ਸੋਹਣਾ ਵਿਊ ਆ ਉਹ ਮਿਲਦਾ ਹੈ ਨਾ। ਸੋ ਤੇ ਰਾਹ ਦੇ ਵਿੱਚ ਆ ਬਾਈ ਸਫਾਈ ਵਾਲੇ ਆ, ਇਹਨਾਂ ਨੇ ਜਿਹੜਾ ਹੈਗਾ ਸਫਾਈ ਵੀ ਕਰੀ ਜਾਣਾ ਤੇ ਨਾਲ ਨਾਲ ਲੋਕਾਂ ਤੋਂ ਜਿਹੜਾ ਹੈਗਾ ਦਾਨ ਵੀ ਮੰਗੀ ਜਾਣਾ। ਵੈਸੇ ਇਹਨਾਂ ਕਰਕੇ ਇੰਨੀ ਸਫਾਈ ਰਹਿੰਦੀ ਹੈ, ਬਾਕੀ ਔਖਾ ਬਹੁਤ ਹੋ ਜਾਂਦਾ ਕਿਉਂਕਿ ਘੋੜੇ ਲਗਾਤਾਰ ਵਿੱਦ ਵਗੈਰਾ ਕਰਦੇ ਰਹਿੰਦੇ ਆ ਹਨਾ, ਜੇ ਨਾ ਬੋਕਰ ਮਾਰਨ ਤਾਂ ਔਖਾ ਹੀ ਆ ਕੰਮ। ਤੇ ਵਿੱਚ ਆ ਦੁਕਾਨਾਂ ਮਿਲ ਜਾਣਗੀਆਂ ਤੁਹਾਨੂੰ ਮੈਗੀ ਵਾਲੀਆਂ, ਚਾਹ ਵਾਲੀਆਂ। ਹੇਮਕੁੰਟ ਸਾਹਿਬ ਹੁਣ ਤੇਰਾਂ ਕਿਲੋਮੀਟਰ ਰਹਿ ਗਿਆ ਤੇ ਨਾਲ ਮੰਨ ਲਓ ਤਾਂ ਹੈਗੀ ਆ ਪੰਜ ਕਿਲੋਮੀਟਰ ਚੜ੍ਹਾਈ, ਮਤਲਬ ਅੱਠ ਕਿਲੋਮੀਟਰ ਅਸੀਂ ਆਪਾਂ ਹੋਰ ਤੁਰ ਕੇ ਜਾਣਾ। ਤੇ ਰਾਹ ਦੇ ਵਿੱਚ ਤੁਹਾਨੂੰ ਸਾਰੀਆਂ ਸੁੱਖ ਸਹੂਲਤਾਂ ਮਿਲਣਗੀਆਂ। ਮੰਨ ਲਓ ਆਰਾਮ ਆਰਾਮ ਨਾਲ ਜੇ ਬੜਾ ਬੰਦਾ ਥੋੜ੍ਹਾ ਜ਼ਿਆਦਾ ਹਿੰਮਤੀ ਹੈ ਤਾਂ ਉਹ ਪਹੁੰਚ ਜਾਂਦਾ ਭਰਾ ਮੇਰਿਓ ਚਾਰ ਘੰਟਿਆਂ 'ਚ, ਜੇ ਬੰਦਾ ਹੌਲੀ ਚੱਲੂ ਤਾਂ ਛੇ ਘੰਟਿਆਂ 'ਚ ਪਹੁੰਚ ਜਾਂਦਾ। ਸਾਰੀ ਜਿਹੜਾ ਰਸਤੇ ਦੇ ਵਿੱਚ ਹੁਣ ਹੇਮਕੁੰਟ ਸਾਹਿਬ ਤੇ ਜਿਹੜੀਆਂ ਪਹਾੜੀਆਂ ਉਹ ਦਿਸਣ ਲੱਗੀਆਂ। ਸਾਹਮਣੇ ਜਿਹੜਾ ਗਲੇਸ਼ੀਅਰ ਦਿਖ ਰਿਹਾ ਨਾ ਤੁਹਾਨੂੰ, ਇੱਥੋਂ ਤੱਕ ਜਾਣਾ। ਤੇ ਫਿਲਹਾਲ ਆਪਾਂ ਹੈਗੇ ਆ ਇੱਥੇ। ਪਰ ਇੱਕ ਗੱਲ ਆ ਜੀ, ਮੌਸਮ ਇੰਨਾ ਵਧੀਆ ਤੇ ਨਾਲ ਨਾਲ ਨਦੀ, ਯਾਰ ਪਾਣੀ ਦੀਆਂ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ, ਠੀਕ ਹੈ, ਤੇ ਨਾਲ ਪੰਛੀਆਂ ਦੀਆਂ ਤੇ ਨੇਚਰ। ਕਈ ਕਹਿਣਗੇ ਸਾਡਾ ਸਾਹ ਫੁੱਲਦਾ ਵੀ, ਪਤੰਦਰੋਂ ਇਹ ਸਾਹ ਫੁੱਲਦਾ ਤਾਂ ਤੁਹਾਡੇ ਜਿਹੜੀ ਹੈਗੇ ਤਾਜ਼ੀ ਹਵਾ ਫੇਫੜਿਆਂ 'ਚ ਹੀ ਜਾ ਰਹੀ ਹੈ। ਸੋ ਹਮੇਸ਼ਾ ਟਰੈਕਿੰਗ ਕਰੋ ਜਾਂ ਆਪ ਤੁਰ ਕੇ ਜਾ ਸਕਦੇ, ਵਧੀਆ। ਬਾਕੀ ਕਈ ਬੇਬੇ ਬਜ਼ੁਰਗ ਬਾਪੂ ਇਹੋ ਜਿਹੇ ਵੀ ਦੇਖਿਆ ਜਿਹੜੇ ਗੋਬਿੰਦ ਘਾਟ ਤੋਂ ਸਿੱਧਾ ਹੇਮਕੁੰਟ ਸਾਹਿਬ ਤੱਕ ਤੇ ਹੇਮਕੁੰਟ ਸਾਹਿਬ ਤੋਂ ਸਿੱਧਾ ਗੋਬਿੰਦ ਘਾਟ ਤੱਕ ਇੱਕੋ ਦਿਨ ਦੇ ਵਿੱਚ ਹੀ ਸਫ਼ਰ ਤੈਅ ਕਰ ਜਾਂਦੇ ਆ ਬਈ। ਅਰੇ ਪੁਰਾਣੇ ਬੰਦਿਆਂ ਨੇ ਖੁਰਾਕਾਂ ਖਾਧੀਆਂ, ਹੁਣ ਵਾਲੇ ਚੱਕ ਲੈਣਗੇ। ਕੋਈ ਕਹੂਗਾ ਨਾਲ ਚਾਕਲੇਟਾਂ ਚੱਕ ਲਓ ਜੀ, ਕੋਈ ਕਹੂਗਾ ਗਲੂਕੋਜ਼ ਡੀ ਚੱਕ ਲਓ ਜੀ, ਕੋਈ ਕਹੂਗਾ ਫਲਾਨਾ। ਉਸ ਨਹੀਂ ਬਈ, ਜਿੰਨੀ ਐਨਰਜੀ ਰੋਟੀਆਂ 'ਚ ਉਨੀ ਐਨਰਜੀ ਦੁਨੀਆ 'ਚ ਕਿਸੇ ਚੀਜ਼ 'ਚ ਨਹੀਂ। ਪੀ ਵਾਲਾ ਮੁੰਡਾ ਨਾ, ਇਹਨੇ ਮੈਨੂੰ ਇੱਕ ਜਿਹੜਾ ਨਿਹੰਗ ਸਿੰਘ ਦੇ ਅੱਗੇ ਨੇ ਇੱਕ ਨਵਾਂ ਤਰੀਕਾ ਦੱਸਿਆ। ਇਹ ਟਰੈਕਰ ਹੈ, ਇਹ ਕਹਿੰਦਾ ਜਿਗ ਜੈਗ 'ਚ ਜਾਓ, ਆਪਾਂ ਸਿੱਧਾ ਜਾਂਦੇ ਹਾਂ ਨਾ, ਤਾਂ ਉਹਦੇ ਕਰਕੇ ਕਹਿੰਦਾ ਜ਼ਿਆਦਾ ਐਨਰਜੀ ਵੇਸਟ ਹੁੰਦੀ ਹੈ। ਤਾਂ ਜੇ ਤੁਸੀਂ ਜਿਗ ਜੈਗ ਮੋਸ਼ਨ 'ਚ ਜਾਓਗੇ ਤਾਂ ਤੁਸੀਂ ਈਜ਼ੀ ਜਾਓਗੇ। ਆਹ ਤੁਸੀਂ ਦੇਖ ਲਓ, ਜਿਹਨੂੰ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖੋ, ਉਹ ਜਿਗ ਜੈਗ ਮੋਸ਼ਨ 'ਚ ਜਾਊਗਾ, ਪਲੇਨ ਦੇ ਵਿੱਚ ਵੀ ਤੇ ਪੌੜੀਆਂ 'ਚ ਵੀ। ਸੋ ਰਸਤੇ ਦੇ ਵਿੱਚ ਜਿਹੜਾ ਹੈਗਾ ਹੁਣ ਆਪਾਂ ਲਗਭਗ ਅੱਧੇ ਤੋਂ ਜ਼ਿਆਦਾ ਰਾਹ ਕਵਰ ਕਰ ਆਏ ਹਾਂ। ਤਾਂ ਸਾਹਮਣੇ ਜਿਹੜੇ ਹੈਗੇ ਆ ਬੱਦਲ, ਬਰਫ਼, ਪਹਾੜ, ਜੰਗਲ ਹੈ ਨਾ, ਤੇ ਟੇਢੇ ਮੇਢੇ ਰਸਤੇ, ਇਹਨਾਂ ਸਾਰੀਆਂ ਚੀਜ਼ਾਂ ਦਾ ਸੁਮੇਲ ਹੈ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ।
ਉਹ ਥੱਲਿਓਂ ਲਗਭਗ ਛੇ ਕਿਲੋਮੀਟਰ, ਪੰਜ ਤੋਂ ਛੇ ਕਿਲੋਮੀਟਰ ਚੜ੍ਹਾਈ ਜਾਣ ਤੋਂ ਬਾਅਦ ਲੰਗਰ ਆ ਜਾਂਦਾ, ਠੀਕ ਹੈ। ਤਾਂ ਇੱਥੇ ਤੁਸੀਂ ਜਿਹੜਾ ਮੈਡੀਕਲ ਏਡ ਵੀ ਲੈ ਸਕਦੇ ਹੋ, ਮਾਲਸ਼ ਵਗੈਰਾ ਵੀ ਕਰ ਦਿੰਦੇ ਹੁੰਦੇ ਆ, ਤੇ ਨਾਲ ਲੰਗਰ ਪਾਣੀ ਵੀ ਤੁਸੀਂ ਛਕ ਸਕਦੇ ਹੋ। ਸੋ ਇੱਕ ਤਰ੍ਹਾਂ ਦਾ ਰਾਹ 'ਚ ਪੜਾਈ ਹੈ। ਆਹ ਦੇਖ ਲਓ, ਜਿਵੇਂ ਮੰਨ ਲਓ ਮਾਲਸ਼।
ਭਾਈ ਚਾਹ ਪਾਣੀ ਰੈਸਟ ਕਰਨੀ, ਬੈਠੋ ਉੱਧਰ ਰਾ ਚਾਹ ਪਾਣੀ ਅੰਦਰ ਚਾਹ ਪਾਣੀ ਛਕ ਲਓ ਤੁਸੀਂ ਅੰਦਰ ਜਾ ਕੇ।
ਹੂੰ
ਜੋੜੇ ਖੋਲੋ।
ਇਧਰੋਂ ਮੈਡੀਕਲ ਕੈਂਪਾਂ ਨਾਲ ਨਾਲ ਨਦੀ ਦਾ ਪੁਲ ਇਹ ਅੱਧ ਆ ਜਾਂਦਾ ਆਪਾਂ ਕਿ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦੇ ਵਿਚਕਾਰ। ਮੰਨ ਲਓ ਇੱਥੇ ਆਪਾਂ ਕਹੀਏ ਵੀ ਅੱਧੀ ਯਾਤਰਾ ਤੁਹਾਡੀ ਪੂਰੀ ਹੋ ਜਾਂਦੀ ਹੈ। ਇੱਥੇ ਵਧੀਆ ਰੈਸਟੋਰੈਂਟ ਵੀ ਬਣੇ, ਰੈਸਟੋਰੈਂਟ ਦਾ ਖਾ ਸਕਦੇ, ਨਾਲ ਨਾਲ ਜਿਹੜਾ ਨੇਚਰ ਦਾ ਇੰਜੋਏ ਕਰ ਸਕਦੇ ਹੋ, ਪਲੱਸ ਯਾਤਰਾ ਕਰ ਸਕਦੇ ਹੋ। ਇਹ ਲਗਭਗ ਦੋ ਸਾਲ ਪਹਿਲਾਂ ਤਾਂ ਨਹੀਂ, ਪਿਛਲੇ ਸਾਲ ਹੀ ਬਣਿਆ ਹੋਣਾ ਮੈਨੂੰ ਲੱਗਦਾ। ਪਹਿਲਾਂ ਪੁਲ ਹੋਰ ਸੀਗਾ, ਹੁਣ ਕਾਫੀ ਮਜ਼ਬੂਤੀ ਨਾਲ ਬਣਾਇਆ ਹੋਇਆ ਹੈ। ਤੇ ਪਰ ਆਪਣੀ ਯਾਤਰਾ ਕਾਫੀ ਪਈ ਆ, ਉਹ ਇੱਦੋਂ ਗਾਂਹ ਸਿੱਧਾ ਇੱਧਰ ਹੀ ਜਾਣਾ, ਫਿਰ ਆਹ ਪਹਾੜਾਂ ਦੇ ਪਿੱਛੇ ਦੀ ਹੁੰਦੇ ਹੁੰਦੇ ਹੋ ਹਿੰਮ ਤੱਕ ਜਾਣਾ। ਛੋਟੇ ਮੋਟੇ ਝਰਨੇ ਹਰੇਕ ਨੇ ਦੇਖੇ ਹੋਣੇ ਆ। ਤੇ ਵਾਕਈ ਬਈ ਉਹ ਬਰਫ਼ ਤੋਂ ਪਾਣੀ ਬਣਦਾ, ਪਾਣੀ ਤੋਂ ਨਦੀਆਂ ਬਣਦੀਆਂ, ਨਦੀਆਂ ਤੋਂ ਗਾਂਹ ਵਾਲਾ ਤਾਂ ਆਪਾਂ ਨੂੰ ਪਤਾ ਹੀ ਖੇਤਾਂ 'ਚ ਕਿਵੇਂ ਜਾ ਕੇ ਹਨਾ ਅੰਨ ਬਣਦਾ ਇਹ ਚੀਜ਼, ਤੇ ਬਹੁਤ ਵਧੀਆ। ਆਹ ਦੇਖੋ ਪਿਓ ਦੇ ਪੁੱਤ ਨੂੰ ਤਾਂ ਗਧਾੜੀ ਚੜਾਈ ਦੇ ਜਾਂਦਾ ਹਨਾ, ਤੇ ਬੰਦੇ ਤੋਂ ਸਿੱਧਾ ਨਹੀਂ ਤੁਰਿਆ ਜਾਂਦਾ। ਆਹ ਦੇਖੋ ਨੌਜਵਾਨ ਸਾਡੇ ਹੈਂ ਰੋਕ ਰੋਕ ਕੇ ਤੇ ਪਿਓ ਪੁੱਤ ਨੂੰ ਲੈ ਜਾਂਦਾ। ਆਹ ਬੀਬੀ ਖਾਲਸਾ ਇਹ ਵੀ ਜਾਈ ਜਾਂਦੇ ਆ, ਬਜ਼ੁਰਗ ਹੈ ਹਨਾ। ਅਸਲ 'ਚ ਨਦੀ ਤੋਂ ਬਾਅਦ ਨਾ ਚੜਾਈ ਸਿੱਧੀ ਹੋ ਗਈ ਬਾਬੇ, ਉਹ ਨੱਕ ਵਾਂਗੂ, ਤੇ ਬਸ ਜਿਵੇਂ ਜਿਵੇਂ ਜਾਈਦਾ ਸਵਾਦ ਹੀ ਆਈ ਜਾਂਦਾ। ਇਹਨੇ ਹੁਣ ਉੱਨੀ ਸੌ ਵਾਲਾ ਘੋੜਾ ਛੇ ਸੌ ਚੱਲਿਆ, ਐਵੇਂ ਪੱਟੀ ਜਿਹੀ ਬਣਾ ਕੇ ਮਾਲਸ਼ ਕਰਾ ਕੇ ਦੋ ਵਾਰੀ ਚੜ੍ਹਨਾ ਹੀ ਘੋੜੇ ਤੇ, ਫਾਇਦਾ ਕੀ ਹੈ ਹੈਂ।
ਇੱਕ ਵਿਹਲਾ ਹੀ ਆ ਜਾਓ।
ਆ ਯਾਰ ਦੇਖੋ ਪਹਾੜਾਂ 'ਚ ਪਤਾ ਨਹੀਂ ਕੀ ਮਖਿਆਲ ਜਿਹਾ ਲੱਗਿਆ ਹੈ ਨਾ, ਪਤਾ ਨਹੀਂ ਖੁੰਬਾਂ ਇਹ, ਇਹ ਨੇੜੇ ਜਾ ਕੇ ਦੱਸੂ ਤੁਹਾਨੂੰ। ਪਰ ਜਿਹੜਾ ਹੈਗਾ ਲਗਾਤਾਰ ਆਪਾਂ ਚੜ੍ਹਾਈ ਚੜ੍ਹ ਰਹੇ ਹਾਂ, ਪਰ ਹੁਣ ਕੀ ਹੈ, ਇੱਕ ਪਾਸੇ ਪਹਾੜ ਰਹਿ ਗਏ, ਦੂਸਰੇ ਪਾਸੇ ਖਾਈ ਹੈ। ਆਹ ਦੇਖ ਲਓ, ਅਸਲ ਦੇ ਵਿੱਚ ਇਹ ਨਾ ਪੜਛੱਤੇ ਜਿਹੜੇ ਹੈਗਾ ਮੱਖੀਆਂ ਦੇ ਹੀ ਹੈ, ਤੇ ਇਹ ਵੀ ਕੁਦਰਤ ਦਾ ਕਰਿਸ਼ਮਾ ਹੀ ਹੈ ਕਿ ਜਿਹੜਾ ਹੈਗਾ ਪੱਥਰਾਂ 'ਚ ਮਖਿਆਲ ਲੱਗਿਆ, ਨਹੀਂ ਤਾਂ ਆਪਾਂ ਦਰਖਤਾਂ ਦੇ ਮਖਿਆਲ ਲੱਗਿਆ ਤਾਂ ਆਪਣੇ ਪਿੰਡਾਂ 'ਚ ਆਮ ਹੀ ਦੇਖਦੇ ਹਾਂ ਨਾ। ਤੇ ਨਾਲ ਇੱਧਰਲੇ ਪਾਸੇ ਦੇਖੋ ਇਹਦੀ ਘਾਟੀ ਬਣੀ ਹੈ, ਬਹੁਤ ਹੀ ਖੂਬਸੂਰਤ, ਆਨੰਦ ਹੀ ਆਨੰਦ ਆ ਯਾਰ ਵਾਕਈ ਬਈ। ਯਾਤਰਾ ਸਕੂਨ ਹੈ, ਤੁਸੀਂ ਤੁਰਦੇ ਹੋ ਬਿਨਾਂ ਨਾ ਕੋਈ ਇੱਥੇ ਨੈਟਵਰਕ ਆਵੇ। ਤਾਂ ਜਿਹੜਾ ਹੈਗਾ ਸ੍ਰੀ ਹੇਮਕੁੰਟ ਸਾਹਿਬ ਵੱਲ ਚੜ੍ਹਾਈ ਕਰ ਰਹੇ ਹਾਂ, ਤੇ ਹੁਣ ਬਿਲਕੁਲ ਧੁੱਪ ਆ ਗਈ ਹੈ ਨਾ, ਤੇ ਲਗਭਗ ਜਿਹੜਾ ਹੈਗਾ ਦੋ ਕਿਲੋਮੀਟਰ ਰਹਿ ਗਿਆ ਇੱਥੋਂ ਗੋਬਿੰਦ ਧਾਮ। ਪਰ ਇਹ ਯਾਤਰਾ ਦਾ ਇਹ ਫਾਇਦਾ ਵੀ ਨਾ ਤਾਂ ਇੱਥੇ ਨੈਟਵਰਕ ਆਉਂਦਾ ਬਈ, ਨਾ ਕਿਸੇ ਦਾ ਕੋਈ ਫੋਨ ਆਵੇ, ਨਾ ਚਿੜਚਿੜ, ਨਾ ਦੁਨੀਆਦਾਰੀ ਦੀ, ਨਾ ਕੁਛ ਹੋਰ। ਚੁੱਪ ਕਰਕੇ ਕੁਦਰਤ ਦੇ ਨਜ਼ਾਰੇ ਲਓ, ਠੀਕ ਹੈ, ਤੇ ਹੌਲੀ ਹੌਲੀ ਚੜ੍ਹਦੇ ਜਾਓ ਤੇ ਰੱਬ ਰੱਬ ਕਰਦੇ ਜਾਓ। ਖੇਲਾਂ ਬਣਾਈਆਂ ਹੋਈਆਂ ਵੀ ਘੋੜਿਆਂ ਨੂੰ ਪਾਣੀ ਪਿਆਉਣ ਵਾਸਤੇ, ਬੰਦੇ ਵੀ ਪੀ ਲੈਂਦੇ ਆ ਤੇ ਇੱਥੋਂ ਘੋੜੇ ਵੀ ਪਾਣੀ ਪੀ ਲੈਂਦੇ।
ਇਹ ਬਾਈ ਧੁੱਪੇ ਹੀ ਪਏ ਆ ਵਿਚਾਰੇ। ਹੁਣ ਥੋੜਾ ਜਿਹਾ ਔਖਾ ਹੋਈ ਜਾਂਦਾ ਜਿਵੇਂ ਜਿਵੇਂ ਤਾਂਹ ਨੂੰ ਜਾਂਦੇ ਆ ਨਾ। ਗਲੇਸ਼ੀਅਰ ਮਿਲਿਆ ਦੋ ਕਿਲੋਮੀਟਰ ਪਿੱਛੇ ਤੇ ਆ ਬੰਦੇ ਦੇਖ ਦੇਖ ਕੇ ਲੰਘਦੇ। ਵੈਸੇ ਬਰਫ਼ ਪਈ ਨੂੰ ਕਾਫੀ ਟਾਈਮ ਹੋ ਗਿਆ, ਕਿਉਂਕਿ ਉੱਤੇ ਜਿਹੜਾ ਹੈਗਾ ਮਿੱਟੀ ਜੰਮੀ ਪਈ ਹੈ ਹਨਾ। ਬਸ ਹੁਣ ਜਿਹੜੇ ਹੈਗੇ ਪੰਜ ਸਿੰਘ ਸਾਹਿਬਾਨ ਜਿਹੜੇ ਜਾ ਰਹੇ ਆ, ਕਿਉਂਕਿ ਸਵੇਰੇ ਆਪਾਂ ਗੱਲ ਕਰੀਏ ਨਗਰ ਕੀਰਤਨ ਹੇਮਕੁੰਟ ਸਾਹਿਬ, ਸੋ ਇੱਦਾਂ ਘੋੜਿਆਂ ਤੇ ਛੋਟੇ ਬੱਚੇ ਵੀ ਜਿਹੜੇ ਹੈਗੇ ਆ ਦਰਸ਼ਨ ਕਰਨ ਆਉਂਦੇ ਆ ਨਾਲ ਘਰਦਿਆਂ ਦੇ, ਤੇ ਕਈ ਵੱਡੇ ਵੀ ਪੈ ਜਾਂਦੇ ਫਿਰ ਰਾਹਾਂ 'ਚ ਥੱਕ ਥੁੱਕ ਕੇ। ਆਪਾਂ ਹੁਣ ਗੋਬਿੰਦ ਘਾਟ ਜਿਹੜਾ ਬਿਲਕੁਲ ਪਹੁੰਚਣ ਲੱਗੇ ਆ। ਸਾਹਮਣੇ ਇੱਥੇ ਕੈਂਪਿੰਗ ਹੁੰਦੀ ਹੈ, ਨਾਲ ਹੀ ਹੈਲੀਪੈਡ ਵੀ ਹੈ, ਜਿਹਨੇ ਕੈਂਪਿੰਗ ਕਰਨੀ ਉਹ ਕੈਂਪਿੰਗ ਵੀ ਕਰ ਲੈਂਦੇ ਇੱਥੇ ਆ ਕੇ। ਤੇ ਹੈਲੀਕਾਪਟਰ ਇੱਥੋਂ ਤੱਕ ਆਉਂਦਾ, ਇੱਥੋਂ ਪੰਜ ਸੌ ਮੀਟਰ ਤੱਕ ਤੁਰ ਕੇ ਜਾਣਾ ਹੁੰਦਾ, ਠੀਕ ਹੈ। ਤੇ ਅਲੱਗ-ਅਲੱਗ ਗਲੇਸ਼ੀਅਰ ਜਿਵੇਂ ਇੱਧਰ ਜਿਹਨਾਂ ਦਾ ਥੱਲੇ ਜਾ ਕੇ ਪਾਣੀ ਬਣਨਾ ਬਾਈ, ਜਿਹੜਾ ਘਰਾਂ ਜਾ ਕੇ ਆਪਾਂ ਪੀਣਾ ਵੀ ਹੈ, ਨਦੀਆਂ ਦਾ ਪਾਣੀ ਚੰਗਾ ਹੁੰਦਾ। ਤੇ ਆਹ ਬਾਈ ਗੇੜੇ ਗੂੜੇ ਲਾ ਕੇ ਮੁੜਿਆ ਏ। ਤੇ ਹੁਣ ਇੱਥੇ ਕਿਉਂਕਿ ਸਾਰੇ ਪਹੁੰਚ ਹੀ ਚੁੱਕੇ ਆ, ਹੁਣ ਅੱਡ ਅੱਡ ਕੋਈ ਬੰਦਾ ਇੱਧਰ ਜੰਗਲਾਂ 'ਚ ਫਿਰਦਾ ਤੇ ਕੋਈ ਕਿੱਦਾਂ ਹਨਾ। ਸੋ ਹੁਣ ਆਪਾਂ ਗੁਰੂ ਘਰ ਦੇ ਬਿਲਕੁਲ ਨੇੜੇ ਆ। ਇਹ ਹੈਲੀਪੈਡ ਬਣਾਉਣ ਦਾ ਕੰਮ ਹਜੇ ਚੱਲੀ ਜਾਂਦਾ, ਕਿਉਂਕਿ ਕੱਲ੍ਹ ਨੂੰ ਮੰਨ ਲਓ ਪੱਚੀ ਤਰੀਕ ਤੋਂ ਜਿਹੜਾ ਹੈਗਾ ਹੈਲੀਕਾਪਟਰ ਨੇ ਉੱਡਣਾ ਸ਼ੁਰੂ ਹੋਣਾ। ਹੈਲੀਕਾਪਟਰ ਦਾ ਜਿਹੜਾ ਆਉਣ ਜਾਣ ਦਾ ਦੋਨੇ ਪਾਸੇ ਦਾ ਕਿਰਾਇਆ ਉਹ ਦਸ ਹਜ਼ਾਰ ਪੰਜ ਸੌ ਰੁਪਇਆ। ਆਨਲਾਈਨ ਕਰੋਗੇ ਤਾਂ ਪੰਜ ਹਜ਼ਾਰ ਚਾਲੀ ਰੁਪਏ ਦਾ ਪੈਣਾ, ਠੀਕ ਹੈ। ਤੇ ਜੇਕਰ ਤੁਸੀਂ ਆਫਲਾਈਨ ਕਰੋਗੇ ਤਾਂ ਤੁਹਾਨੂੰ ਅੱਠ ਹਜ਼ਾਰ ਦਾ ਪੈਣਾ ਇੱਥੇ, ਠੀਕ ਹੈ। ਸੋ ਜਿਨ੍ਹਾਂ ਨੇ ਹੈਲੀਕਾਪਟਰ ਲੈਣਾ ਤਾਂ ਤੁਸੀਂ ਆਪਦਾ ਪਹਿਲਾਂ ਹੀ ਬੁੱਕ ਕਰਾ ਕੇ ਆਇਓ। ਚੁੱਕਿਆ ਜਿਹੜਾ ਹੈਗਾ ਗੋਬਿੰਦ ਧਾਮ ਦੇ ਵਿੱਚ ਆ ਡਿਸਪੈਂਸਰੀ ਹੈ, ਇਹਦਾ ਨਾਲ ਠਾਣ ਹੈ, ਠੀਕ ਆ। ਅੱਗੇ ਗੁਰੂ ਘਰ ਹੈ। ਇੱਥੇ ਤੁਹਾਨੂੰ ਹੋਟਲ ਵਗੈਰਾ ਵੀ ਮਿਲ ਜਾਣਗੇ ਪੰਦਰਾਂ ਕੁ ਸੌ ਰੁਪਇਆ ਕਮਰੇ ਦੇ ਵਿੱਚ, ਪਲੱਸ ਤੁਹਾਨੂੰ ਜਿਹੜਾ ਗੁਰੂ ਘਰ ਦੇ ਵਿੱਚ ਜਿਹੜਾ ਹੈਗਾ ਲੰਗਰ ਪ੍ਰਸ਼ਾਦਾ ਪਾਣੀ ਰਹਿਣ ਦੀਆਂ ਸੌਂ ਉੱਥੇ ਵੀ ਨੇ, ਬਾਕੀ ਬੰਦਾ ਬਾਹਰੋਂ ਵੀ ਲੈ ਲੈਂਦਾ ਹੈ। ਇਹ ਆਪਾਂ ਅੱਗੇ ਗੋਬਿੰਦ ਧਾਮ ਦਾ ਬਾਜ਼ਾਰ ਹੈ। ਇਹ ਬਾਜ਼ਾਰ ਕ੍ਰਾਸ ਕਰਕੇ, ਠੀਕ ਹੈ, ਅੱਗੇ ਗੁਰੂ ਘਰ ਸੁਸ਼ੋਭਿਤ ਹੈ।
ਕਾਸ਼ਟ ਹਰਿਆ, ਸੂਕੇ ਕਾਸ਼ਟ ਹਰਿਆ, ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ।
ਜਿਹੜਾ ਤੀਸਰੇ ਦਿਨ ਦਾ ਵਲੌਗ ਆ ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ, ਕਿਉਂਕਿ ਕੱਲ੍ਹ ਨੂੰ ਆਪਣੀ ਯਾਤਰਾ ਸ਼ੁਰੂ ਹੋਣੀ ਆ ਜਿਹੜੀ ਗੋਬਿੰਦ ਧਾਮ ਤੋਂ ਸ੍ਰੀ ਬਣੇ ਰਹੋ Gurpreet Kotli, ਧੰਨਵਾਦ। ਆਪਣੀ ਯਾਤਰਾ ਦਾ ਆਖਰੀ ਪੜਾਅ ਹੈ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ ਤੱਕ। ਸੋ ਅੱਜ ਪਹਿਲਾ ਦਿਨ ਆ ਯਾਤਰਾ ਦਾ, ਠੀਕ ਆ, ਤਾਂ ਕਰਕੇ ਪਿੱਛੇ ਤੁਸੀਂ ਦੇਖੋਗੇ ਤਾਂ ਫੌਜੀ ਵੀਰ ਜਾਂ ਬਹੁਤ ਜ਼ਿਆਦਾ ਸੰਗਤ ਹੈ। ਅੱਜ ਸਵੇਰੇ ਇੱਥੋਂ ਨਗਰ ਕੀਰਤਨ ਆ ਜਿਹੜਾ ਉਹ ਵੀ ਜਿਹੜਾ ਹੈ ਸ਼੍ਰੀ ਹੇਮਕੁੰਟ ਸਾਹਿਬ ਨੂੰ ਗਿਆ। ਲਓ ਜੀ, ਆਪਾਂ ਇਸ ਵਾਰ ਦੂਸਰੀ ਯਾਤਰਾ ਦੇ ਯਾਤਰਾ ਦੇ ਵਿੱਚ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਪਹੁੰਚ ਗਏ। ਬਹੁਤ ਔਖੀ ਟਰੈਕਿੰਗ ਲੱਗਦੀ ਸੀਗੀ, ਬਟ ਇਸ ਵਾਰ ਬੜਾ ਨਜ਼ਾਰਾ ਆਇਆ, ਸੌਖਾ ਹੀ ਆ ਗਿਆ ਵੈਸੇ।